ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ Sk diesels patiala ਵੱਲੋਂ। ਤੇ ਅੱਜ ਇੱਕ ਇਹ ਅਸੀਂ ਬੜੀ ਵਧੀਆ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਅੱਠ ਸੌ ਪਚਵੰਜਾ ਟਰੈਕਟਰ ਨੂੰ ਲੈ ਕੇ। ਮੋਸਟਲੀ ਟਰੈਕਟਰ ਆਪਾਂ ਹਰ ਚੀਜ਼ ਦੀ ਕੇਅਰ ਕਰਦੇ ਹਾਂ, ਮੋਸਟਲੀ ਆਪਾਂ ਡੀਜ਼ਲ ਪਾਣੀ ਦੀ ਦੀ ਕੇਅਰ ਕਾਫੀ ਕਰਦੇ ਹਾਂ। ਚਲੋ ਕਈ ਲੋਕ ਭਰਾ ਸਾਡੀ ਗੱਲਾਂ ਵੀ ਬਥੇਰੀਆਂ ਮੰਨਦੇ ਨੇ, ਹਨਾ। ਤੇ ਇੱਕ ਚੀਜ਼ ਦੀ ਬਹੁਤ ਘਾਟ ਹੈ ਕਿ ਆਹ ਜਿਹੜੀ ਏਅਰ ਫਿਲਟਰ ਹੈ, ਦੇਖੋ ਆਹ ਜਿਹੜਾ ਏਅਰ ਫਿਲਟਰ ਹੈ, ਇਹਨੂੰ ਆਪਾਂ ਮੋਸਟਲੀ ਕੀ ਕਰਦੇ ਹਾਂ, ਪ੍ਰੈਸ਼ਰ ਤੇ ਧੋ ਕੇ ਲਗਾ ਦਿੰਦੇ ਹਾਂ ਵੀ ਚਲੋ ਸਾਫ਼ ਹੋ ਗਿਆ। ਬਟ ਕੋਈ ਇਸ ਨੂੰ ਥਿਨ ਆਪਣਾ ਪੈਟਰੋਲ ਨਾਲ ਸਾਫ਼ ਕਰਦਾ ਹੈ, ਕੋਈ ਇਸ ਨੂੰ ਡੀਜ਼ਲ ਨਾਲ ਸਾਫ਼ ਕਰਦਾ, ਕੋਈ ਇਹਦੇ 'ਚ ਪ੍ਰੈਸ਼ਰ ਮਾਰਦਾ। ਜਿਉਂ ਜਿਉਂ ਜਾਂ ਕਈ ਲੋਕ ਮੈਂ ਦੇਖਿਆ ਵੀ ਇਹਨਾਂ ਨੂੰ ਅੱਗ ਲਾ ਦਿੰਦੇ ਨੇ। ਮੋਸਟਲੀ ਲੋਕ ਕੀ ਕਰਦੇ ਨੇ, ਇਹਨੂੰ ਅੱਗ ਲਾ ਦਿੰਦੇ ਨੇ, ਜੋ ਕਿ ਇੱਕ ਮੇਰੇ ਅਕੋਰਡਿੰਗਲੀ ਵਧੀਆ ਪ੍ਰੋਸੈਸ ਨਹੀਂ ਹੈਗਾ। ਇਹਨੂੰ ਇਹ ਚੀਜ਼ ਇੱਕ ਰਿਪਲੇਸ ਮੰਗਦੀ ਆ, ਤਿੰਨ ਚਾਰ ਸਰਵਿਸਾਂ ਬਾਅਦ ਇਹਨੂੰ ਰਿਪਲੇਸ ਕਰਨਾ ਚਾਹੀਦਾ, ਜਿਸ ਨਾਲ ਆਪਦੇ ਇੰਜਨ ਦੀ ਲਾਈਫ ਅਤੇ ਜਿਹੜਾ ਆਪਣਾ ਡੀਜ਼ਲ ਇੰਜਨ ਦੀ ਜਿਹੜੀਆਂ ਨੋਜ਼ਲਾਂ ਨੇ, ਇੰਜੈਕਟਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੀ ਲਾਈਫ ਦੇ ਉੱਪਰ ਇਸ ਚੀਜ਼ ਦਾ ਬਹੁਤ ਵੱਡਾ ਰੋਲ ਹੈ। ਪਲੱਸ ਜਿਹੜਾ ਜਦ ਵੀ ਇਹ ਟਰੈਕਟਰ ਆਪਣਾ ਹੈਵੀ ਲੋਡ 'ਤੇ ਚੱਲ ਰਿਹਾ, ਉਸ ਟਾਈਮ ਇਹਦਾ ਡੀਜ਼ਲ ਖਰਚਾ ਦਾ ਵੀ ਇਹਦੇ ਉੱਪਰ ਬਹੁਤ ਵੱਡਾ ਰੋਲ ਹੈ। ਜੇ ਟਰੈਕਟਰ ਨੂੰ ਸਾਹ ਖੁੱਲ੍ਹਾ ਮਿਲੂਗਾ ਤਾਂ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਆ ਉਹ ਵੀ ਵਧੀਆ ਰਹੂਗੀ ਅਤੇ ਟਰੈਕਟਰ ਦੇ ਜਿਹੜਾ ਧੂੰਆਂ ਉਹ ਵੀ ਨਹੀਂ ਮਾਰੂਗਾ ਅਤੇ ਡੀਜ਼ਲ ਦੀ ਐਵਰੇਜ ਬਹੁਤ ਸੋਹਣੀ ਹੋਊਗੀ, ਦੋ ਰੁਪਈਏ ਬੰਦਾ ਘਰੇ ਲੈ ਕੇ ਜਾਊਗਾ। ਜੇ ਬੰਦ ਹੋਊਗਾ ਤਾਂ ਟਰੈਕਟਰ ਨੇ ਕੁਛ ਨਹੀਂ, ਕੱਖ ਨਹੀਂ ਕਰਨਾ, ਠੀਕ ਹੈ ਨਾ ਜੀ। ਸੋ ਇਹ ਟਰੈਕਟਰ ਸਾਡੇ ਕੋਲ ਆਇਆ ਹੋਇਆ ਸੀਗਾ ਮਲੇਰਕੋਟਲੇ ਤੋਂ, ਅਤੇ ਮੇਰਾ ਅੱਜ ਵੀਡੀਓ ਬਣਾਉਣ ਦਾ ਸਬੱਬ ਤਾਂ ਬਣਿਆ ਕਿਉਂਕਿ ਉਹਦਾ ਰੀਜ਼ਨ ਕੀ ਹੈ ਜੀ, ਚੀਜ਼ ਸਾਹਮਣੇ ਸੀਗੀ ਤਾਂ ਇਹ ਚੀਜ਼ ਸਾਂਝੀ ਕਰਨਾ ਮੇਰਾ ਫਰਜ਼ ਵੀ ਬਣਦਾ ਵੀ ਕਿਸੇ ਭਰਾ ਦਾ ਫਾਇਦਾ ਹੋ ਸਕੇ। ਅਤੇ ਆਹ ਸਾਡੇ ਫੋਰਮੈਨ ਸਾਹਿਬ ਨੇ ਭਿੰਦਾ, ਅਤੇ ਆਹ ਬਾਈਆਂ ਦਾ ਟਰੈਕਟਰ ਆ, ਠੀਕ ਹੈ ਜੀ। ਅਤੇ ਅਸੀਂ ਇਹਦੀ ਜਿਹੜੀ ਜਾਲੀ ਹੈ ਇਹ ਕੰਪਨੀ ਤੋਂ ਸਵਰਾਜ ਤੋਂ ਮੰਗਾਈ। ਭਿੰਦੇ ਫੜਾਈ ਯਾਰ। ਮੋਸਟਲੀ ਫਿਰ ਆਪਾਂ ਕੀ ਕਰਦੇ ਹਾਂ ਵੀ ਮਾਰਕੀਟ ਦੇ ਵਿੱਚੋਂ ਲੈ ਕੇ ਸਿੰਪਲ ਪਾ ਦਿੰਦੇ ਹਾਂ, ਇਹਨੂੰ ਹਮੇਸ਼ਾ ਓਰੀਜਨਲ ਪਾਉਣਾ। ਆਹ ਦੇਖੋ, ਇਹ ਓਰੀਜਨਲ ਨਵੀਂ ਜਾਲੀ ਆ ਅਤੇ ਆਹ ਇਹਦੀ ਬੰਦ ਜਾਲੀ ਆ। ਇਹਨੂੰ ਅੱਗ ਲਾਏ ਅੱਗੇ ਲਾਈਏ ਤੁਸੀਂ ਕਦੇ ਇਹਨੂੰ? ਐਂ ਆ, ਤੁਹਾਨੂੰ ਕਿਸੇ ਨੇ ਗਾਈਡ ਵੀ ਨਹੀਂ ਕਰਿਆ ਵੀ ਇਹਨੂੰ ਚੇਂਜ ਵੀ ਕਰੀਦਾ ਹੁੰਦਾ। ਇਹ ਦੇਖੋ, ਇਹ ਨਵੀਂ ਜਾਲੀ ਹੈ ਜੀ। ਔਰ ਇਹ ਰੈਕੋਮੈਂਡੇਸ਼ਨ ਇਹ ਆ ਕਿ ਜਦ ਇਹ ਤਿੰਨ ਸਰਵਿਸਾਂ ਇਹਦੀਆਂ ਕੰਪਲੀਟ ਹੋ ਜਾਣ ਤਾਂ ਇਹ ਜਾਲੀ ਤੁਸੀਂ ਨਵੀਂ ਪਾਉਣੀ ਆ, ਠੀਕ ਹੈ ਜੀ। ਮੈਂ ਦੁਬਾਰਾ ਫੇਰ ਦੱਸਦਾ ਕਿ ਜਿਹੜੀ ਇਹਦੀ ਆ ਜਾਲੀ ਹੈ, ਤਿੰਨ ਚਾਰ ਸਰਵਿਸਾਂ ਬਾਅਦ ਜਾਂ ਤਿੰਨ ਬਾਅਦ ਜਾਂ ਚਾਰ ਬਾਅਦ ਜਿੱਥੇ ਤੁਹਾਨੂੰ ਇਹਦੀਆਂ ਕਾਲੀਆਂ ਜਿਹੀਆਂ ਦਿਖਣ ਲੱਗ ਜਾਣ, ਠੀਕ ਹੈ ਜੀ, ਤਦ ਇਹ ਤੁਸੀਂ ਇਹਨੂੰ ਚੇਂਜ ਕਰ ਦਿਓ, ਠੀਕ ਹੈ ਜੀ। ਤੇ ਆਹ ਪਾਉਣੀ ਓਰੀਜਨਲ ਆ, ਫੜਾਈ ਯਾਰ ਇਹਦਾ ਸਵਰਾਜ ਦੀ।
ਏਜੰਸੀ 'ਚੋਂ ਲਓ ਜਾਂ ਜਿਹੜਾ ਵੀ ਤੁਹਾਡਾ ਨੇੜੇ ਤੇੜੇ ਡਿਸਟ੍ਰੀਬਿਊਟਰ ਆ, ਓਰੀਜਨਲ ਪਾਰਟ ਲੈ ਕੇ ਪਾਓ। ਇਹਦੇ ਨਾਲ ਫਿਰ ਤੁਸੀਂ ਆਪਦੇ ਡੀਜ਼ਲ ਦੀ ਐਵਰੇਜ ਤੇ ਪਰਫਾਰਮੈਂਸ ਦੇ ਉੱਪਰ ਫਰਕ ਦੇਖਿਓ, ਠੀਕ ਹੈ ਜੀ। ਤੇ ਪੰਪ ਦੇ ਵਿੱਚ ਮੋਬਲੈਲ ਦੂਸਰੇ ਤੀਸਰੇ ਦਿਨ ਜ਼ਰੂਰ ਪਾਇਆ ਕਰੋ, ਜਦ ਸੀਜ਼ਨ ਦੇ ਵਿੱਚ ਟਰੈਕਟਰ ਰੀਪਰ ਤੇ ਚੱਲ ਰਿਹਾ ਜਾਂ ਸੁਪਰ ਸੀਡਰ ਤੇ ਚੱਲ ਰਿਹਾ, ਠੀਕ ਹੈ ਨਾ ਜੀ। ਤੇ ਮੇਰਾ ਮੇਰਾ ਮਕਸਦ ਇਹੀ ਹੁੰਦਾ ਵੀ ਚਲੋ ਭਰਾ ਦਾ ਕਿਸੇ ਨਾ ਕਿਸੇ ਦੀ ਚੀਜ਼ ਦੀ ਬਚਤ ਹੋ ਸਕੇ ਤੇ ਇਹਨਾਂ ਚੀਜ਼ਾਂ ਨਾਲ ਆਪਦੇ ਇੰਜਨ ਦੀ ਲਾਈਫ ਤੇ ਡੀਜ਼ਲ ਦਾ ਆਪਣੀ ਜੇਬ ਦੀ ਲਾਈਫ ਵੀ ਵਧੀਆ ਤੁਹਾਡੀ ਸੈਟਅਪ ਰਹੂਗੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।